ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਆਪਣੇ ਸੋਸ਼ਲ ਮੀਡੀਆ ਤੇ, ਇਹ ਸਰਕਾਰੀ ਹਸਪਤਾਲ ਦੀਆਂ ਤਸਵੀਰਾਂ ਨੇ। ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਕੁੱਤਿਆਂ ਨੇ ਕਬਜ਼ਾ ਕੀਤਾ ਹੋਇਆ ਹੈ। ਜੀ ਹਾਂ, ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਕਦਰ ਪਰਚੀ ਕਟਾਉਣ ਵਾਲੀ ਲਾਈਨ ਦੇ ਵਿੱਚ ਕੁੱਤੇ ਆਰਾਮ ਫਰਮਾ ਰਹੇ ਨੇ। ਸਰਕਾਰੀ ਹਸਪਤਾਲ ਦਾ ਕੋਈ ਵੀ ਵਾਲੀ ਵਾਰਸ ਨਜ਼ਰ ਨਹੀਂ ਆ ਰਿਹਾ। ਕੁੱਤਿਆਂ ਨੂੰ ਰੋਕਣ ਵਾਲਾ ਕੋਈ ਸਿਕਿਉਰਿਟੀ ਗਾਰਡ ਇੱਥੇ ਨਹੀਂ ਹੈ। ਸਿਵਲ ਹਸਪਤਾਲ ਦੇ ਵਿੱਚ ਕੁੱਤਿਆਂ ਨੇ ਕਿਸ ਕਦਰ ਕਬਜ਼ਾ ਕੀਤਾ ਹੋਇਆ ਹੈ, ਇਹ ਤੁਸੀਂ ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ। ਤਸਵੀਰਾਂ ਸੰਗਰੂਰ ਦੇ ਸਰਕਾਰੀ ਹਸਪਤਾਲ ਦੀ ਓਪੀਡੀ ਬਲਾਕ ਦੀਆਂ ਸਾਹਮਣੇ ਆ ਰਹੀਆਂ ਨੇ ਤੇ 31 ਅਗਸਤ ਦੀਆਂ ਤਸਵੀਰਾਂ ਨੇ, ਜਦ ਕਿ ਕੋਈ ਸਰਕਾਰੀ ਛੁੱਟੀ ਵੀ ਨਹੀਂ ਸੀ। ਇਹ ਵੀਡੀਓ ਜੋ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਹਾਂ, ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਜਾਂ ਕੋਈ ਦੋ ਕੁੱਤੇ ਨਹੀਂ, ਬਲਕਿ 9 ਕੁੱਤਿਆਂ ਨੇ ਸਰਕਾਰੀ ਹਸਪਤਾਲ ਤੇ ਕਬਜ਼ਾ ਜਮਾ ਰੱਖਿਆ ਹੈ। ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ।
ਆ ਲਓ ਜੀ, ਦੇਖੋ ਜੀ, ਤੁਹਾਨੂੰ ਸਾਰਿਆਂ ਨੂੰ ਅੱਜ ਇੱਕ ਬਹੁਤ ਵਧੀਆ ਮੁਜੱਸਮਾ ਦਿਖਾਉਣ ਚੱਲੇ ਹਾਂ ਸਿਵਲ ਹਸਪੀਟਲ ਸੰਗਰੂਰ। ਆਹ ਦੇਖੋ ਜੀ, ਇਹ ਤੁਹਾਨੂੰ ਦਿਖਾਉਣ ਚੱਲੇ ਹਾਂ ਵੀ ਦੇਖੋ ਤੁਸੀਂ ਇੱਥੇ ਦੇ ਹਾਲਾਤ ਕਿੱਦਾਂ ਦੇ ਨੇ। ਇਹ ਆਹ ਦੇਖੋ ਜੀ, ਆਹ ਸਿਵਲ ਹਸਪੀਟਲ ਸੰਗਰੂਰ ਦੇ ਹਾਲਾਤ ਦੇਖੋ ਜੀ। ਸਿਵਲ ਹਸਪੀਟਲ ਸੰਗਰੂਰ ਦੇ ਹਾਲਾਤ ਐਂਟਰ ਹੋਣ ਸਾਰ, ਐਮਰਜੈਂਸੀ ਐਂਟਰ ਹੋਣ ਸਾਰ ਜੀ, ਇਹ ਐਮਰਜੈਂਸੀ ਐਂਟਰ ਹੋਣ ਸਾਰ ਦੀ ਹੈ ਜੀ ਵੀਡੀਓ। ਆਹ ਦੇਖ ਲਓ ਤੁਸੀਂ, ਅੱਜ 31 ਅਗਸਤ ਦੀ, 31 ਅਗਸਤ 2024 ਦੀ। ਆਹ ਲਓ ਜੀ, ਆਹ ਸਿਵਲ ਹਸਪੀਟਲ ਦੇ ਹਾਲਾਤ ਦੇਖ ਲਓ ਜੀ। ਦੇਖੋ ਤਾਂ ਜੀ, ਇਹ ਸਾਡੇ ਹਾਲਾਤ ਨੇ ਜੀ ਇਹ। ਆਹ ਦੇਖੋ, ਔਰ ਇੱਥੇ ਅੱਜ ਕੁੱਤੇ ਆਰਾਮ ਨਾਲ ਪਏ ਨੇ, ਔਰ ਜਿਹੜੇ ਵਾਰਡ ਦੇ ਵਿੱਚ ਮਰੀਜ਼ ਪਏ ਨੇ, ਉਹ ਤੁਹਾਨੂੰ ਉਹਨਾਂ ਦਾ ਹਾਲਾਤ ਦਿਖਾਈਏ ਜਾ ਕੇ, ਉਹ ਇਹਨਾਂ ਨਾਲੋਂ ਵੀ ਕਿਤੇ ਗੰਦੇ ਨੇ। ਇਹ ਵੀ ਹਲੇ ਬਹੁਤ ਵਧੀਆ ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਪਏ ਨੇ।